ਆ ਪਿਆ ਸ਼ੇਰੇ ਪੰਜਾਬ ਦੇ ਪੈਰਾਂ 'ਚ। ਸ਼ੇਰੇ ਪੰਜਾਬ ਨੇ ਮੋਢਿਆਂ ਤੋਂ ਫੜ ਕੇ ਚੁੱਕਿਆ, ਕਹਿੰਦਾ ਸੰਸਾਰ ਚੰਦਾ, ਤੇਰੀ ਇਹ ਹਾਲਤ ਕਿਹਨੇ ਕੀਤੀ? ਕਹਿੰਦਾ ਨੇਪਾਲ ਦੇ ਰਾਜੇ ਅਮਰ ਸਿੰਘ ਨੇ। ਸ਼ੇਰੇ ਪੰਜਾਬ, ਜਾਂ ਤਾਂ ਮੇਰੀ ਮਦਦ ਕਰ, ਨਹੀਂ ਤੇ ਮੈਂ ਆਪਣਾ ਕਿਲਾ ਉਹਨੂੰ ਹਾਰ ਚੱਲਾਂ ਜੇ। ਜਦੋਂ ਇਹ ਗੱਲ ਹੋਈ ਤੇ ਸ਼ੇਰੇ ਪੰਜਾਬ ਨੇ ਨਜ਼ਰਾਂ ਭਰ ਕੇ ਤੱਕਿਆ ਫਿਰ ਜੋਰਾਵਰ ਸਿੰਘ ਵੱਲ ਨੂੰ। ਕਹਿੰਦਾ ਜਵਾਨਾ, ਬੀਨ ਲੱਗੀ ਏ ਵੱਜਣ ਤੇ ਨਾਗ ਬਣ ਕੇ ਤੂੰ ਮੇਲੇਗਾ, ਸਰੰਗੀ ਦੀ ਤੰਦੀ ਹੋ ਗਈ ਏ ਕਾਇਮ ਤੇ ਰਾਗ ਤੂੰ ਅਲਾਪੇਗਾ। ਕਹਿੰਦਾ ਵੇਖ ਸੰਸਾਰ ਚੰਦ ਦੀ ਹਾਲਤ ਕੀ ਹੈ, ਜੇ ਤੂੰ ਸ਼ਾਮ ਤੱਕ ਅਮਰ ਸਿੰਘ ਨੂੰ ਬੰਨ੍ਹ ਕੇ ਮੇਰੇ ਤੱਕ ਲੈ ਆਵੇਂ ਤਾਂ ਮੈਂ ਤੈਨੂੰ ਆਪਣੀ ਫੌਜ ਵਿੱਚ ਸਿਪਾਹੀ ਭਰਤੀ ਕਰ ਲਾਂਗਾ। ਲਓ ਜੀ, ਮੈਂ ਮੁੱਕ ਦੀ ਗੱਲ ਕਰਾਂ, ਸ਼ਾਮਾਂ ਤੱਕ ਤੀਰ ਚੱਲੇ, ਤਲਵਾਰਾਂ ਚੱਲੀਆਂ, ਤੋਪਾਂ ਦੰਦਣਾਈਆਂ, ਅਮਰ ਸਿੰਘ ਨੂੰ ਬੰਨ੍ਹ ਕੇ ਕਮਰ ਕਸਾ ਪਾ ਗਿਆ, ਧੂ ਕੇ ਲਿਆਣ ਕੇ ਸ਼ੇਰੇ ਪੰਜਾਬ ਦੇ ਪੈਰਾਂ 'ਚ ਸੁੱਟ ਦਿੱਤਾ। ਸ਼ੇਰੇ ਪੰਜਾਬ, ਤੇਰਾ ਸ਼ਿਕਾਰ ਪਿਆ ਈ। ਇਹ ਗੱਲ ਦਾ ਅਸਰ ਸ਼ੇਰੇ ਪੰਜਾਬ ਤੇ ਬੜਾ ਹੋਇਆ। ਉਹ ਆਪਣੇ ਤਖਤ ਤੋਂ ਉੱਠਿਆ, ਉਹਨੇ ਆਪਣੇ ਗਲ ਦਾ ਕੈਂਠਾ ਲਾਹਿਆ। ਯਾਦ ਰੱਖਿਓ।